ਦਿੱਲੀ ਵਾਲਿਆਂ ਨੇ ਪੰਜਾਬ ਸਿਰ ਥੋਪਿਆ ਇੱਕ ਹੋਰ ਦਿੱਲੀ ਦਾ ਲੀਡਰ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਲਗਾ ਦਿੱਤਾ ਓਐਸਡੀ। ਇਹ ਓਐਸਡੀ ਦਿੱਲੀ ਦੇ ਸ਼ਾਲਿਨ ਮਿੱਤਰਾ ਨੂੰ ਲਾਇਆ ਗਿਆ, ਜੋ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਕਰੀਬੀ ਦੱਸੇ ਜਾ ਰਹੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼ਾਲਿਨ ਮਿੱਤਰਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਹਿਮ ਜ਼ਿੰਮੇਵਾਰੀ ਨਿਭਾਉਣਗੇ। ਦਿੱਲੀ ਵਾਲਿਆਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦੇਣ ਤੇ ਆਮ ਆਦਮੀ ਪਾਰਟੀ ਦੇ ਭਮੱਕੜ ਪਹਿਲਾਂ ਹੀ ਦੁਖੀ ਨੇ। ਇਸ ਗੱਲ ਦੀ ਗਵਾਹੀ ਪਿਛਲੇ ਦਿਨਾਂ 'ਚ ਹੋਇਆ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਵਰਕਰਾਂ ਦਾ ਇਕੱਠ ਭਰਦਾ ਏ। ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਉਸ ਇਕੱਠ ਦੇ ਵਿੱਚ ਸਾਫ਼ ਤੇ ਸਪਸ਼ਟ ਤੌਰ ਤੇ ਇਹ ਕਹਿੰਦੇ ਨਜ਼ਰ ਆਏ ਕਿ ਦਿੱਲੀ ਵਾਲੇ ਭਜਾਓ, ਪੰਜਾਬ ਬਚਾਓ। ਪਰ ਜਿਸ ਤਰ੍ਹਾਂ ਦੇ ਨਾਲ ਹੁਣ ਦਿੱਲੀ ਤੋਂ ਲਿਆ ਕੇ ਸ਼ਾਲਿਨ ਮਿੱਤਰਾ ਨੂੰ ਡਾਕਟਰ ਬਲਵੀਰ ਸਿੰਘ ਦਾ ਓਐਸਡੀ ਲਾਇਆ ਗਿਆ, ਤਾਂ ਇਹ ਲੱਗਦਾ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਆਪਣੇ ਪੁਰਾਣੇ ਵਰਕਰਾਂ ਦੀ ਨਾਰਾਜ਼ਗੀ ਦਾ ਉਹਨਾਂ ਦੇ ਉੱਪਰ ਕੋਈ ਅਸਰ ਨਹੀਂ ਹੈ। ਦਿੱਲੀ ਦੇ ਵਿਅਕਤੀ ਨੂੰ ਪੰਜਾਬ ਦੇ ਸਿਹਤ ਮੰਤਰੀ ਦਾ ਓਐਸਡੀ ਲਗਾਉਣ ਤੇ ਜਿੱਥੇ ਵਿਰੋਧੀਆਂ ਨੇ ਸਵਾਲ ਚੁੱਕੇ ਨੇ, ਉੱਥੇ ਹੀ ਵੱਡੇ ਸਵਾਲ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਨੇ ਵੀ ਚੁੱਕੇ ਨੇ। ਮਾਨਿਕ ਗੋਇਲ ਹੋਰਾਂ ਦੇ ਨਾਲ ਸਾਡੀ ਗੱਲਬਾਤ ਹੋਈ, ਤੁਸੀਂ ਵੀ ਸੁਣਿਓ।
ਮਾਨਿਕ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਤੁਹਾਡੇ ਵੱਲੋਂ ਪੋਸਟ ਵੀ ਇਸ ਚੀਜ਼ ਦੀ ਪਾਈ ਗਈ ਹੈ, ਇਸ ਚੀਜ਼ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੋਰਾਂ ਦੇ ਕਰੀਬੀ, ਅਰਵਿੰਦ ਕੇਜਰੀਵਾਲ ਹੋਰਾਂ ਦੇ ਕਰੀਬੀ ਨੂੰ ਲਿਆ ਕੇ ਓਐਸਡੀ ਸਿਹਤ ਮੰਤਰੀ ਬਲਵੀਰ ਸਿੰਘ ਸਿੱਧੂ ਹੋਰਾਂ, ਬਲਵੀਰ ਸਿੰਘ ਹੋਰਾਂ ਦਾ ਓਐਸਡੀ ਲਾਇਆ ਗਿਆ, ਕਿਵੇਂ ਦੇਖਦੇ ਹੋ?
ਬੜਾ ਮੰਦਭਾਗਾ ਇਹ ਜਿਹੜਾ ਵਰਤਾਰਾ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ, ਬਾਹਰੋਂ ਲਿਆ ਕੇ ਬੰਦਿਆਂ ਨੂੰ ਲਗਾਉਣਾ। ਤੇ ਮੈਂ ਸਮਝਦਾ ਵੀ ਹੁਣ ਇਹ ਪਹਿਲਾਂ ਤਾਂ ਇਹ ਸੀ ਨਾ ਕਿ ਪੰਜਾਬ ਦਿੱਲੀ ਦੇ ਵਿੱਚ ਸਰਕਾਰ ਸੀ ਇਹਨਾਂ ਦੀ ਉੱਥੇ ਇਹ ਉਲਝੇ ਹੋਏ ਸੀ ਜਾਂ ਕਹਿ ਲਓ ਵੀ ਉੱਥੇ ਕਰ ਰਹੇ ਸੀ ਕੰਮ, ਇਨਵੋਲਵਮੈਂਟ ਉਦੋਂ ਵੀ ਹੈਗੀ ਸੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ।
ਜੀ, ਹੂੰ ਹੂੰ
ਤੇ ਪਰ ਹੁਣ ਦਿੱਲੀੋਂ ਜਦੋਂ ਲੋਕਾਂ ਨੇ ਵਿਹਲੇ ਕਰ ਦਿੱਤੇ ਇਹ, ਤੇ ਹੁਣ ਤੇ ਸਾਰੇ ਦਿੱਲੀੋਂ ਪੰਜਾਬ ਦੇ ਵਿੱਚ ਆ ਕੇ ਬਹਿ ਗਏ, ਕਿਉਂਕਿ ਪਾਵਰ ਬਿਨਾਂ, ਪੈਸੇ ਬਿਨਾਂ ਇਹਨਾਂ ਇਹਨਾਂ ਨੂੰ ਇਹਨਾਂ ਦਾ ਜੀ ਨਹੀਂ ਲੱਗਦਾ।
ਹੂੰ
ਪਹਿਲਾਂ ਇਹਨਾਂ ਦੇ ਵੱਡੇ ਨੇਤਾ ਆ ਕੇ ਬੈਠੇ, ਹੁਣ ਉਹਨਾਂ ਦੇ ਜਿਹੜੇ ਮਨਪਸੰਦ ਇਹਨਾਂ ਦੇ ਵਰਕਰ ਨੇ ਜਾਂ ਕਹਿ ਲਓ ਉਹਨਾਂ ਦੇ ਲੀਡਰ ਨੇਗੇ, ਉਹ ਲਿਆ ਕੇ ਬਿਠਾਏ ਜਾ ਰਹੇ। ਤੁਸੀਂ ਦੇਖੋ ਪਿਛਲੇ ਦਿਨੀ ਕਿਸ ਤਰੀਕੇ ਦੇ ਨਾਲ ਇੱਕ ਬੀਬੀ ਨੂੰ ਦਿੱਲੀੋਂ ਲਿਆ ਕੇ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਲਗਾ ਦਿੱਤਾ, ਨੀਨਾ ਗੁਪਤਾ।
ਹੂੰ ਹੂੰ
ਤੇ ਉਸ ਤੋਂ ਬਾਅਦ ਇੱਕ ਐਮਪੀ ਦੇ ਪੀਏ ਨੂੰ ਜਿਹੜੀ ਇੱਕ ਚੇਅਰਮੈਨੀ ਦੇ ਦਿੱਤੀ, ਇੰਡਸਟਰੀ ਨਾਲ ਰਿਲੇਟਡ ਵੱਡੀ ਚੇਅਰਮੈਨੀ।
ਹੂੰ ਹੂੰ
ਹੁਣ ਤੁਸੀਂ ਦੱਸੋ ਵੀ ਨੀਨਾ ਨੀਨਾ ਜਿਹੜੀ ਹੈਗੀ ਆ, ਉਹਨੂੰ ਉਹਨੂੰ ਕੀ ਪਤਾ ਪੰਜਾਬ ਦੇ ਹਾਲਾਤਾਂ ਦਾ ਕਿ ਕਿੱਦਾਂ ਗਰਾਊਂਡ ਤੇ ਕਿਸ ਤਰੀਕੇ ਦੇ ਨਾਲ ਪੋਲਿਊਸ਼ਨ ਨੂੰ ਕੰਟਰੋਲ ਕਰਨ ਦੀ ਲੋੜ ਹੈ ਜਾਂ ਕਿਸ ਤਰੀਕੇ ਨਾਲ ਸਮੱਸਿਆਵਾਂ ਨੇ ਪੰਜਾਬ ਦੀਆਂ।
ਹੂੰ
ਨਾ ਉਹਨੂੰ ਪੰਜਾਬੀ ਪੜ੍ਹਨੀ ਆਉਂਦੀ, ਸਾਡਾ ਸਾਰਾ ਕੰਮਕਾਰ ਪੰਜਾਬੀ ਦੇ ਵਿੱਚ ਹੈ।
ਹੂੰ
ਉਸ ਤੋਂ ਬਾਅਦ ਜਿਹੜਾ ਉਹ ਪੀਏ ਲਗਾਇਆ ਹੈਗਾ, ਉਹ ਯੂਪੀ ਤੋਂ ਬੰਦਾ ਹੈਗਾ, ਉਹਨੂੰ ਪੰਜਾਬ ਦੀ ਇੰਡਸਟਰੀ ਦਾ ਕੀ ਪਤਾ ਹੈਗਾ, ਉਹਨੇ ਕਿਹੜੀ ਇੰਡਸਟਰੀ ਚਲਾਈ ਹੈ, ਕਿਹੜਾ ਉਹਦੇ ਕੋਲ ਐਕਸਪੀਰੀਅੰਸ ਹੈ।
ਹੂੰ ਹੂੰ
ਸਾਰੀ ਉਮਰ ਤਾਂ ਉਹਨੇ ਉਹਦੀ ਐਮਪੀ ਦੀ ਗੋਲਾਗਿਰੀ ਕੀਤੀ ਹੈਗੀ ਸੰਦੀਪ ਪਾਠਕ ਦੀ।
ਹੂੰ ਹੂੰ
ਤੇ ਉਹ ਕੀ ਉਸੇ ਤਰੀਕੇ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਮੈਨ ਇਹਨਾਂ ਨੇ ਦਿੱਲੀੋਂ ਲਿਆ ਕੇ ਲਾ ਦਿੱਤੀ ਸੀ ਬੇਦੀ।
ਹੂੰ ਹੂੰ
ਉਹ ਸਕੂਲ ਐਜੂਕੇਸ਼ਨ ਦੀ ਚੇਅਰਮੈਨ ਦੇਖ ਲਓ, ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਪੰਜਾਬ ਦਾ ਕੁਝ ਪਤਾ ਨਹੀਂਗਾ।
ਹੂੰ ਹੂੰ
ਤੇ ਉਸ ਰੇਰਾ ਦੇ ਵਿੱਚ ਲਾਇਆ ਗਿਆ ਸੀ ਚੇਅਰਮੈਨ ਜਿਹੜਾ ਹੈਗਾ ਦਿੱਲੀੋਂ ਲਿਆ ਕੇ ਅਰਵਿੰਦ ਕੇਜਰੀਵਾਲ ਦਾ ਦੋਸਤ ਤੇ ਇਸੇ ਤਰੀਕੇ ਬਹੁਤ ਸਾਰੀਆਂ ਜਿਹੜੀਆਂ ਹੋਰ ਪੋਸਟਾਂ ਦੇ ਉੱਤੇ ਬਿਆਲੀ ਪੋਸਟਾਂ ਇਹਨਾਂ ਨੇ ਜਿਹੜਾ ਹੈਗਾ ਕੰਟਰੋਲ ਕਰਨ ਦੇ ਨਾਂ ਤੇ ਬਿਆਲੀ ਪੋਸਟਾਂ ਸਵਾ ਸਵਾ ਲੱਖ ਦੀ ਤਨਖਾਹ ਦੇ ਉੱਤੇ ਇਹਨਾਂ ਨੇ ਬੰਦੇ ਲਾਏ ਹੈਗੇ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪੀਜੀਜੀਐਫ ਕਹਿੰਦੇ ਨੇ ਇਹ, ਹਨਾ।
ਜੀ। ਹੂੰ। ਹੂੰ। ਜੀ। ਪਰ ਇਹ ਕਹਿੰਦੇ ਪਰ ਇਹ ਕਹਿੰਦੇ ਨੇ ਕਿ ਸ਼ਾਲੀਨ ਮਿੱਤਰਾ ਨੂੰ ਇਸ ਦੇ ਲਈ ਲਾਇਆ ਗਿਆ ਤਾਂ ਜੋ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਵਿੱਚ ਅਹਿਮ ਜ਼ਿੰਮੇਵਾਰੀ ਜਿਹੜੀ ਉਹ ਨਿਭਾਉਣਗੇ ਤੇ ਨਾਲ ਹੀ ਜੋ ਆਪਣੇ ਪਹਿਲਾਂ ਉਹ ਕਾਰਜ ਕਰ ਰਹੇ ਨੇ ਉਹ ਕਰਦੇ ਰਹਿਣਗੇ।
ਤੇ ਉਹ ਸਾਰ ਨਹੀਂ, ਦੇਖੋ, ਸ਼ਾਲੀਨ ਮਿੱਤਰਾ ਦਾ ਪੰਜਾਬ ਦੇ ਵਿੱਚ ਕੀ ਲੈਣਾ ਦੇਣਾ, ਮੈਨੂੰ ਇਹ ਦੱਸੋ।
ਹੂੰ।
ਉਹਦੇ ਕੋਲ ਪਹਿਲਾਂ ਹੀ ਉਹ ਇੱਕ ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਦੇ ਉੱਤੇ ਉਹਨੂੰ ਮੋਟੀ ਤਨਖਾਹ ਦੇ ਉੱਤੇ ਰੱਖਿਆ ਹੋਇਆ, ਜਿਹੜਾ ਠੇਕੇ ਤੇ ਰੱਖਿਆ ਹੋਇਆ ਹੈਗਾ, ਉਹ ਪਹਿਲਾਂ ਹੀ ਉਹਦੇ ਕੋਲ ਤਨਖਾਹ ਜਾਂਦੀ ਹੈ।
ਹੂੰ ਹੂੰ।
ਹੁਣ ਜਿਹੜੀ ਗੱਲ ਸਭ ਤੋਂ ਵੱਡੀ ਹੈ, ਲੋਕ ਕਹਿ ਰਹੇ ਹੈਗੇ ਕਿ ਇਹਨਾਂ ਨੇ ਹੁਣ ਡਾਇਰੈਕਟ ਉਗਰਾਹੀ ਕਰਨੀ ਹੈ ਦਿੱਲੀ ਵਾਲਿਆਂ ਨੇ, ਕਿਉਂਕਿ ਜਿਹੜਾ ਜਿਹੜਾ ਮੰਤਰੀ ਦਾ ਜੋ ਓਐਸਡੀ ਹੁੰਦਾ ਹੈਗਾ, ਉਹ ਕਿਸੇ ਮਰਜ਼ੀ ਸੈਕਟਰੀ ਨੂੰ ਕਹਿ ਦੇ, ਕਿਸੇ ਮਰਜ਼ੀ ਪ੍ਰਿੰਸੀਪਲ ਸੈਕਟਰੀ ਨੂੰ ਕਹਿ ਦੇ, ਕਿਸੇ ਮਰਜ਼ੀ ਡਾਇਰੈਕਟਰ ਨੂੰ ਕਹਿ ਦੇ, ਜਿਹੜਾ ਕੰਮ ਕਰਾਉਣਾ ਉਹਨੇ ਸਾਰੀਆਂ ਕੰਪਨੀਆਂ ਨਾਲ ਜਿਹੜੇ ਹੈਗੇ ਆ ਸੌਦੇਬਾਜ਼ੀ ਕਰਨੀ ਹੈ।
ਹੂੰ ਹੂੰ। ਹੂੰ। ਹੂੰ।
ਸਾਨੂੰ ਪਤਾ ਨਾ ਕੀ ਓਐਸਡੀ ਦਾ ਕੀ ਕੰਮ ਹੈਗਾ ਇੱਥੇ।
ਹੂੰ।
ਤੇ ਇਹ ਹੁਣ ਡਾਇਰੈਕਟ ਕੰਟਰੋਲ ਜਿਹੜਾ ਦਿੱਲੀ ਵਾਲਿਆਂ ਨੇ ਕਰ ਲਿਆ। ਬਲਬੀਰ ਸਿੰਘ ਸਿਰਫ ਇੱਕ ਰਬੜ ਸਟੈਂਪ ਬਣ ਕੇ ਰਹਿ ਗਏ ਨੇਗੇ।
ਹੂੰ।
ਉਹਨਾਂ ਨੂੰ ਸਿਰਫ ਬਸ ਏਦਾਂ ਹੀ ਗੇੜੇ ਗੂੜੇ ਕੱਢਣ ਨੂੰ ਤੇ ਕਹਿ ਲਓ ਤਨਖਾਹ ਲੈਣ ਨੂੰ ਗੱਡੀਆਂ ਗੁੱਡੀਆਂ ਮਿਲੀਆਂ ਹੋਈਆਂ, ਬਸ ਠੀਕ ਹੈ। ਪਰ ਐਕਚੁਅਲ ਦੇ ਵਿੱਚ ਜਿਹੜਾ ਹੁਣ ਹੈਲਥ ਡਿਪਾਰਟਮੈਂਟ ਹੈ ਉਹ ਸ਼ਲੀਨ ਮਿੱਤਰਾ ਚਲਾਊਗਾ ਤੇ ਉਹਦਾ ਕੰਟਰੋਲ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਦੇ ਕੋਲੇ ਹੈ।
ਹੂੰ। ਹੂੰ।
ਇਹ ਤੁਸੀਂ ਸਮਝੋ।
ਪਿਛਲੇ ਜੀ ਪਿਛਲੇ ਦਿਨਾਂ ਦੇ ਵਿੱਚ ਪਟਿਆਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹ ਪੁਰਾਣੇ ਵਰਕਰ ਜਿਹੜੇ ਬਾਰਾਂ ਚੌਦਾਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ, ਉਹਨਾਂ ਦੇ ਵੱਲੋਂ ਵੀ ਇੱਕ ਨਾਅਰਾ ਦਿੱਤਾ ਗਿਆ ਕਿ ਦਿੱਲੀ ਵਾਲੇ ਭਜਾਓ ਪੰਜਾਬ ਬਚਾਓ।
ਹਾਂਜੀ।
ਤਾਂ ਕੀ ਲੱਗਦਾ ਇਹ ਉਸ ਨਾਅਰੇ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਨਹੀਂ ਜਾਗੀ? ਉਹ ਫਿਰ ਵੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਜੋ ਕੋਈ ਬੋਲਦਾ ਬੋਲੀ ਜਾਵੇ, ਕਿ ਅਸੀਂ ਇਸੇ ਤਰ੍ਹਾਂ ਹੀ ਕੰਮ ਕਰਨਾ, ਕਿ ਉਹਨਾਂ ਦੇ ਹਾਲਾਂਕਿ ਪਿਛਲੇ ਇੱਕ ਦੋ ਦਿਨ ਪਹਿਲਾਂ ਸੰਡੇ ਨੂੰ ਹੀ ਜਿਹੜਾ ਇਹ ਇਕੱਠ ਹੁੰਦਾ ਆ ਤੇ ਅੱਜ ਦਿੱਲੀ ਤੋਂ ਹੀ ਲਿਆ ਕੇ ਇੱਕ ਨੂੰ ਜਿਹੜਾ ਓਐਸਡੀ ਲਾ ਦਿੱਤਾ ਜਾਂਦਾ, ਫਿਰ ਕੀ ਮੰਨਦੇ ਹੋ ਕਿ ਉਹਨਾਂ ਨੂੰ ਕੋਈ ਪਰਵਾਹ ਨਹੀਂ ਜੋ ਬੋਲਦਾ ਬੋਲੀ ਜਾਵੇ?
ਨਹੀਂ ਨਹੀਂ, ਇਹਨਾਂ ਨੂੰ ਕੋਈ ਪਰਵਾਹ ਨਹੀਂ ਜੀ। ਇਹਨਾਂ ਤਾਂ ਤਾਂ ਹੁਣ ਨੰਗੇ ਚਿੱਟੇ ਹੋ ਕੇ ਸਾਰੇ ਸਾਹਮਣੇ ਲੱਗੇ ਹੋਏ ਨੇ ਕਿ ਜਿਹੜਾ ਕੁਝ ਕਰਨਾ ਕਰ ਲਓ।
ਹੂੰ।
ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਦਾ ਕੀ ਹਾਲ ਹੈ। ਰੋਜ਼ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਬੁਰਾ ਹਾਲ ਹੈਗਾ, ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ।
ਹੂੰ।
ਇਹਨਾਂ ਨੇ ਹੁਣ ਆਪਦੇ ਜਿਹੜੇ ਬੰਦੇ ਉੱਥੇ ਵਿਹਲੇ ਹੋਏ ਆ ਇੱਥੇ ਫਿੱਟ ਕਰਨੇ ਆ, ਇੱਥੋਂ ਪੈਸੇ ਇਕੱਠੇ ਕਰਨੇ ਆ ਤੇ ਇੱਥੋਂ ਨਿਕਲ ਜਾਣਾ। ਇਹਨਾਂ ਨੂੰ ਪਤਾ ਵੀ ਡੇਢ ਸਾਲ ਤੋਂ ਬਾਅਦ ਸਾਨੂੰ ਕਿਸੇ ਨੇ ਨਹੀਂ ਪੁੱਛਣਾ ਪੰਜਾਬ ਦੇ ਵਿੱਚ।
ਹੂੰ।
ਤੇ ਹੁਣ ਇਹ ਵੱਡੀਆਂ ਵੱਡੀਆਂ ਚੇਅਰਮੈਨੀਆਂ, ਵੱਡੀਆਂ ਵੱਡੀਆਂ ਪੋਸਟਾਂ, ਇੱਕ ਤਰੀਕੇ ਨਾਲ ਤੁਸੀਂ ਇਹ ਸਮਝੋ ਵੀ ਸ਼ਲੀਨ ਮਿੱਤਰੇ ਨੂੰ ਜਿਹੜਾ ਹੈਗਾ ਉਹ ਇਕੱਲਾ ਓਐਸਡੀ ਨਹੀਂ ਲਾਇਆ, ਉਹ ਸਾਰਾ ਮਹਿਕਮਾ ਹੀ ਉਹਨੂੰ ਸੰਭਾਤਾ।
ਹੂੰ। ਹੂੰ। ਹੂੰ।
ਜਿਵੇਂ ਤੁਸੀਂ ਦੇਖਿਆ ਹੋਣਾ ਇੱਕ ਮਨਨ ਅਗਰਵਾਲ ਲਾਇਆ ਸੀ ਇਹਨਾਂ ਨੇ ਉੱਥੇ, ਜਿਹੜਾ ਕਿ ਸਾਰੇ ਪ੍ਰਿੰਸੀਪਲ ਸੈਕਟਰੀ ਹੋਰ ਚੀਫ ਸੈਕਟਰੀ ਨਾਲ ਮੀਟਿੰਗਾਂ ਕਰਦਾ ਸੀਗਾ, ਉਹ ਸਾਰਾ ਉਹੀ ਚਲਾਉਂਦਾ ਸੀ ਸਿਸਟਮ ਉਹ।
ਹੂੰ। ਹੂੰ। ਹੂੰ।
ਇਸੇ ਤਰੀਕੇ ਇਹਨਾਂ ਨੇ ਸਾਰੇ ਸਾਰੇ ਜਿਹੜੇ ਡੀਸੀ ਹੈਗੇ ਨੇਗੇ, ਸਾਰੇ ਜਿਹੜੇ ਮੰਤਰਾਲੇ ਹੈਗੇ, ਉੱਥੇ ਆਪਦੇ ਬੰਦੇ ਬਿਠਾ ਦਿੱਤੇ ਆ ਸਵਾ ਸਵਾ ਲੱਖ ਦੀ ਤਨਖਾਹ ਤੇ ਪੰਜਾਹ ਬੰਦੇ ਹੋਰ ਹਾਇਰ ਕਰਨੇ ਆ ਤੇ ਐਕਸਟਰਾ ਜਿਹੜੇ ਆਹ ਮਨਨ ਵਰਗੇ, ਸ਼ਲੀਨ ਵਰਗੇ ਕਰੀ ਜਾਂਦੇ ਨੇਗੇ।
ਹੂੰ। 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 ਹੂੰ।
ਇਹਨਾਂ ਨੇ ਸਾਰਾ ਕੰਟਰੋਲ ਕਰਕੇ ਹੁਣ ਉਗਰਾਹੀ ਕਰਨੀ ਆ। ਲੋਕ ਬਿਲਕੁਲ ਸਹੀ ਕਹਿੰਦੇ ਆ ਤੇ ਇਹ ਇਹਨਾਂ ਨੇ ਗੰਦ ਪਾਉਣਾ।
ਹੂੰ।
ਤੁਸੀਂ ਦੇਖੋ ਵੀ ਮਨੀਸ਼ ਸਿਸੋਦੀਆ ਤੇ ਜਿਹੜਾ ਜੈਨ ਹੈ, ਜਿਹੜੇ ਕਿ ਸਾਰਾ ਸਤਿੰਦਰ ਜੈਨ ਜਿਹੜਾ ਸਾਰਾ ਸਿਸਟਮ ਚਲਾਉਂਦੇ ਨੇਗੇ, ਇਹ ਪੰਜਾਬ ਪੰਜਾਬ ਵਿੱਚ ਆ ਕੇ ਸਾਨੂੰ ਇਹ ਸਿਖਾਉਣ ਲੱਗੇ ਹੋਏ ਨੇ।
ਸਤਿੰਦਰ ਜੈਨ। ਹੂੰ।
ਇਹ ਤਾਂ ਖੁਦ ਬੇਲ ਤੇ ਬਾਹਰ ਨੇਗੇ।
ਹੂੰ। ਹੂੰ।
ਭ੍ਰਿਸ਼ਟਾਚਾਰ ਦੇ ਵਿੱਚ, ਸ਼ਰਾਬ ਘੁਟਾਲੇ ਦੇ ਵਿੱਚ ਇਹਨਾਂ ਨੂੰ ਜੇਲ੍ਹ ਹੋਈ ਸੀ, ਉੱਥੋਂ ਬੇਲ ਤੇ ਬਾਹਰ ਆਇਆ। ਤੇ ਮੈਂ ਇੱਕ ਜਾਣਕਾਰੀ ਹੋਰ ਪਾਈ ਹੈ ਕਿ ਦੋ ਹਜ਼ਾਰ ਕਰੋੜ ਦੇ ਕਲਾਸਰੂਮ ਘੁਟਾਲੇ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਐਂਟੀ ਕਰਪਸ਼ਨ ਬਿਊਰੋ ਨੇ ਸੰਮਨ ਕਰ ਦਿੱਤੇ ਅੱਜ।
ਹੂੰ। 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 ਹੂੰ।
ਉੱਥੇ ਇਹਨਾਂ ਨੇ ਪੱਚੀ ਲੱਖ ਦੇ ਵਿੱਚ ਇੱਕ ਕਮਰਾ ਬਣਾਇਆ ਹੈਗਾ ਤੇ ਬਾਰਾਂ ਹਜ਼ਾਰ ਸੱਤ ਸੌ ਕਮਰਾ ਬਣਾਇਆ, ਪੱਚੀ ਲੱਖ ਰੁਪਏ ਦਾ ਇੱਕ ਕਮਰਾ ਪਿਆ।
ਹੂੰ ਹੂੰ
ਮੈਨੂੰ ਇਹ ਦੱਸੋ ਵੀ ਕਿਹੜਾ ਕਮਰਾ ਪੱਚੀ ਲੱਖ ਰੁਪਏ ਦਾ ਪੈਂਦਾ? ਐਂਟੀ ਕਰਪਸ਼ਨ ਬਿਊਰੋ ਨੇ ਕਿਹਾ ਵੀ ਦੋ ਹਜ਼ਾਰ ਕਰੋੜ ਦਾ ਘਟਾਲਾ ਹੈ, ਪੰਜ ਲੱਖ ਤੋਂ ਵੱਧ ਦਾ ਕਹੇ ਨਹੀਂ।
ਹੂੰ ਹੂੰ
ਤੇ ਇਹੋ ਜਿਹੇ ਬੰਦੇ ਤਾਂ ਸਾਡੇ ਆ ਕੇ ਇੱਥੇ ਹੁਣ ਅਹੁਦੇਦਾਰਾਂ ਨੂੰ ਅਹੁਦੇਦਾਰੀਆਂ ਵੰਡ ਰਹੇ ਨੇ, ਸਾਨੂੰ ਆ ਕੇ ਸਿਖਾ ਰਹੇ ਨੇ ਵੀ ਕਰਪਸ਼ਨ ਨਾ ਕਰੋ, ਹੋਰ ਨਾ ਕਰੋ।
ਹੂੰ ਹੂੰ
ਉਹ ਸਾਰਾ ਸਿਸਟਮ ਹੈ ਉਹੀ ਹੈਗਾ, ਇਹਨਾਂ ਨੇ ਵੀ ਇਹਨਾਂ ਨੇ ਕਰਪਸ਼ਨ ਹੀ ਕਰਨੀ ਹੈ, ਸਿਰਫ ਇੱਕ ਮਖੌਟਾ ਪਾਇਆ ਹੋਇਆ।
ਹੂੰ
ਹੁਣ ਆਪਦੇ ਬੰਦੇ ਡਾਇਰੈਕਟ ਫਿੱਟ ਕਰਤੇ ਆ ਭਗਵੰਤ ਮਾਨ ਜੀ ਨੂੰ ਹੀ।
ਹੂੰ
ਹੁਣ ਇੱਕ ਤਰੀਕੇ ਨਾਲ ਇਹ ਲੂਪ ਚੋਂ ਬਾਹਰ ਕੱਢੀ ਜਾਂਦੇ, ਜੇ ਕਹਿ ਲਓ ਪੰਜਾਬ ਵਾਲਿਆਂ ਨੂੰ ਬਿਲਕੁਲ ਲੂਪ ਚੋਂ ਬਾਹਰ ਕੱਢ ਕੇ ਡਾਇਰੈਕਟ ਕੰਟਰੋਲ ਲੈਣ ਨੂੰ ਫਿਰਦੇ ਆ।
ਹੂੰ
ਜੇ ਅਰਵਿੰਦ ਕੇਜਰੀਵਾਲ ਦਾ ਬੱਸ ਚੱਲੇ, ਇਹ ਤਾਂ ਤਾਂ ਬੱਸ ਨਹੀਂ ਚੱਲਦਾ, ਅਰਵਿੰਦ ਕੇਜਰੀਵਾਲ ਦਾ ਬੱਸ ਚੱਲੇ ਤਾਂ ਇਹ ਭਗਵੰਤ ਮਾਨ ਜੀ ਨੂੰ ਕੁਰਸੀ ਤੋਂ ਲਾਹ ਕੇ ਆਪ ਚੀਫ ਮਿਨਿਸਟਰ ਬਣ ਜੇ, ਪਰ ਇਹਨੂੰ ਪਤਾ ਵੀ ਲੋਕਾਂ ਦਾ ਵਿਰੋਧ ਹੋਣਾ ਬਹੁਤ ਜ਼ਿਆਦਾ, ਪਰ ਇਨਡਾਇਰੈਕਟ ਤਰੀਕੇ ਦੇ ਨਾਲ ਜਿਹੜਾ ਹੈਗਾ ਪੰਜਾਬ ਤੇ ਕੰਟਰੋਲ ਕੀਤਾ ਹੋਇਆ।
ਹੂੰ ਹੂੰ ਆਖਰੀ ਸਵਾਲ ਆ, ਤਾਂ ਕੀ ਲੱਗਦਾ ਕਿ ਪੈਸਾ ਪੰਜਾਬੀਆਂ ਦਾ ਜਾਂ ਦਿੱਲੀ ਵਾਲਿਆਂ ਕੋਲ ਰਿਹਾ, ਪੰਜਾਬ ਦਾ ਪੈਸਾ?
ਨਹੀਂ, ਹੰਡਰਡ ਪਰਸੈਂਟ ਇਹਦੇ 'ਚ ਤਾਂ ਕੋਈ ਰੌਲਾ ਹੀ ਨਹੀਂ। ਰੋਜ਼ ਕਿੰਨੀਆਂ ਆਪਾਂ ਗੱਲਾਂ ਸੁਣਦੇ ਹਾਂ, ਕਿੰਨਾ ਕਰਪਸ਼ਨ ਬਿਲਕੁਲ ਪੀਕ ਤੇ ਹੈਗੀ ਇਸ ਟਾਈਮ। ਜਿਹੜਾ ਕੰਮ ਪਹਿਲਾਂ ਪੰਜ ਹਜ਼ਾਰ ਰੁਪਏ ਦੀ ਕਰਪਸ਼ਨ ਪੰਜ ਹਜ਼ਾਰ ਰੁਪਏ ਦੇ ਕੇ ਹੁੰਦਾ ਸੀ, ਅੱਜ ਪੰਜਾਹ ਹਜ਼ਾਰ ਰੁਪਏ ਦੇ ਕੇ ਹੁੰਦਾ।
ਹੂੰ ਹੂੰ
ਤੁਸੀਂ ਰਜਿਸਟਰੀ ਲੈ ਲਓ, ਕਿਸੇ ਮਰਜ਼ੀ ਡਿਪਾਰਟਮੈਂਟ 'ਚ ਚਲੇ ਜਾਓ ਤੁਸੀਂ, ਚਾਹੇ ਆਰਟੀਓ ਡਿਪਾਰਟਮੈਂਟ ਚਲੇ ਜਾਓ, ਸਭ ਕਿਤੇ ਇਹਨਾਂ ਦੇ ਬੰਦਿਆਂ ਨੇ ਜਿਹੜੇ ਹੈਗੇ ਉੱਥੇ ਸੌਦੇਬਾਜ਼ੀ ਕਰਨ ਨੂੰ ਬੰਦੇ ਖੜੇ ਹੈਗੇ ਇਹਨਾਂ ਦੇ ਸਾਰੇ ਕਿਤੇ।
ਹੂੰ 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 ਹੂੰ
ਜਿਹੜੀ ਹੈਗੇ ਕੋਈ ਵੀ ਤੁਸੀਂ ਨਕਸ਼ਾ ਪਾਸ ਕਰਾਉਣਾ ਹੈਗਾ, ਕੋਈ ਵੀ ਤੁਸੀਂ ਲੈ ਮਤਲਬ ਕੋਈ ਵੀ ਤੁਸੀਂ ਲੈਂਡ ਯੂਜ਼ ਦਾ ਚੇਂਜ ਕਰਾਉਣੀ ਹੈ, ਲੱਖਾਂ ਰੁਪਏ ਦੀ ਰਿਸ਼ਵਤ ਚੱਲਦੀ ਹੈ ਜੀ।
ਹੂੰ ਹੂੰ ਹੂੰ
ਕੋਈ ਵੀ ਡਿਪਾਰਟਮੈਂਟ ਤੁਸੀਂ ਦੇਖੋ ਵੀ ਇਹ ਮੈਡੀਕਲ ਡਿਪਾਰਟਮੈਂਟ ਜਿੱਥੇ ਸ਼ਲੀਨ ਮਿੱਤਰੇ ਨੂੰ ਲਾਇਆ, ਕਿੰਨੀ ਘਟੀਆ ਦਵਾਈ ਆ ਰਹੀ ਹੈ, ਸੈਂਪਲ ਬਾਰ-ਬਾਰ ਫੇਲ ਹੋ ਰਹੇ ਨੇਗੇ ਨਿੱਕੇ ਨਿੱਕੇ ਚੀਜ਼ਾਂ ਦੇ, ਔਰ ਇਹ ਅਰਬਾਂ ਦਾ ਘੁਟਾਲਾ ਹੈਗਾ।
ਹੂੰ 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 ਜੀ।
ਔਰ ਇਹੋ ਜਿਹੇ ਥਾਵਾਂ ਤੇ ਇਹਨਾਂ ਨੇ ਦਿੱਲੀ ਵਾਲੇ ਲਾਤੇ ਤੇ ਪੰਜਾਬ ਦਾ ਪੈਸਾ ਤਾਂ ਲੁੱਟ ਕੇ ਲੈ ਕੇ ਜਾਣਾ।
ਹੂੰ
ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਲੁਧਿਆਣੇ ਦੀ ਜਿਹੜੀ ਲੈਂਡ ਹੈ ਕਰੀਬ ਪੱਚੀ ਹਜ਼ਾਰ ਕਿੱਲਾ, ਉਹ ਵੇਚਣ ਨੂੰ ਫਿਰਦੇ ਨੇ ਇਹ।
ਹੂੰ ਹੂੰ ਹੂੰ
ਉੱਥੋਂ ਪੈਸੇ ਕਮਾਉਣਗੇ ਇਹ, ਪਰਸਨਲ ਵੀ ਕਮਾਉਣਗੇ ਤੇ ਪ੍ਰਾਈਵੇਟ ਪਲੇਅਰਾਂ ਨੂੰ ਵੀ ਦੇਣਗੇ।
ਹੂੰ ਜੀ ਜੀ ਮਾਨਿਕ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਹਾਂਜੀ, Thank you ਜੀ, thank you.